ਰਾਤ ਕਰੀਬ 10 ਵਜੇ ਨੂਰਮਹਿਲ ਫਿਲੌਰ ਰੋਡ ਪਿੰਡ ਮੁਬਾਈ ਦੇ ਏਵਨ ਢਾਬੇ ਦੇ ਨਜ਼ਦੀਕ ਰੋਡ ਤੇ ਖੜੇ ਟਰਾਲਾ ਨੰਬਰ PB 10 GZ 6955 ਵਿੱਚ ਇੱਕ ਟਾਟਾ ਸਫਾਰੀ ਗੱਡੀ ਨੰਬਰ PB 65 T 7541 ਟਕਰਾਉਣ ਨਾਲ ਟਾਟਾ ਸਫਾਰੀ ਵਿੱਚ ਸਵਾਰ ਸੱਤ ਲੋਕ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਤੇ ਟਾਟਾ ਸਫਾਰੀ ਚਾਲਕ ਨੇ ਦੱਸਿਆ ਕਿ ਉਹ ਅਤੇ ਉਸਦੇ ਦੋਸਤ ਨਕੋਦਰ ਦੇ ਧਾਰਮਿਕ ਆਸਥਾਨ ਤੇ ਮੱਥਾ ਟੇਕ ਕੇ ਵਾਪਸ ਫਿਲੌਰ ਜਾ ਰਹੇ ਸਨ ਤਾਂ ਰਸਤੇ 'ਚ ਖੜੇ ਟਰਾਲੇ ਨਾਲ ਇਹ ਐਕਸੀਡੈਂਟ ਹੋ ਗਿਆ। ਜ਼ਖਮੀਆਂ ਵਿੱਚ ਅਮਨਦੀਪ ਸਿੰਘ, ਪਵਨਦੀਪ ਸਿੰਘ ਵਾਸੀ ਫਿਲੌਰ, ਦਰਸ਼ਨ ਸਿੰਘ ਵਾਸੀ ਅਨੰਦਪੁਰ ਸਾਹਿਬ, ਅਸ਼ੋਕ ਵਾਸੀ ਮਹਾਰਾਸ਼ਟਰਾ, ਰੇਸ਼ਮ ਸਿੰਘ ਪ੍ਰਸ਼ਾਦ ਅੰਬਾਲਾ, ਕ੍ਰਿਸ਼ਨ ਸਤੀਸ਼ਗੜ੍ਹ, ਹਰਵਨ ਕੌਰ। ਇਹਨਾਂ ਨੂੰ ਤੁਰੰਤ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਗੰਭੀਰ ਰੂਪ 'ਚ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ ਅਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਹਾਂਜੀ ਸਰ, ਜਿਹੜਾ ਇਹ ਰਾਤੀ ਹਾਦਸਾ ਹੋਇਆ ਨੂਰਮਹਿਲ ਰੋਡ ਤੇ, ਇਹ ਬਾਰੇ ਸਾਨੂੰ ਥੋੜ੍ਹੀ ਜਾਣਕਾਰੀ ਦਿਓ ਕਿ ਕੀ ਹੋਇਆ ਤੇ ਕਿਵੇਂ ਹੋਇਆ?
ਹਾਂਜੀ ਸਰ। ਇਹ ਇੱਕ ਟਰੱਕ ਜਿੱਦਾਂ ਜਾਂਦਾ ਸੀ ਫਿਲੌਰ, ਨੂਰਮਹਿਲ ਤੋਂ ਫਿਲੌਰ ਨੂੰ, ਇਹ ਜਾਂਦਾ ਜਾਂਦਾ ਕਿਤੇ ਖਰਾਬ ਹੋ ਗਿਆ ਰਸਤੇ 'ਚ। ਰਸਤੇ 'ਚ ਖਰਾਬ ਹੋਣ ਨਾਲ ਅਤੇ ਉਹ ਰਸਤੇ ਦੇ ਗੱਭੇ ਜਿੱਦਾਂ ਸੜਕ 'ਚ ਰੁਕ ਗਿਆ। ਪਿੱਛੋਂ ਟਾਟਾ ਸਫਾਰੀ ਇੱਕ ਗੱਡੀ ਆਈ ਅਤੇ ਉਹ ਜਿੱਦਾਂ ਨਕੋਦਰ ਤੋਂ ਕਹਿੰਦੇ ਮੱਥਾ ਟੇਕ ਕੇ ਆਏ, ਉਹਨਾਂ ਦੀ ਗੱਡੀ ਪਿੱਛੋਂ ਵਿੱਚ ਵੱਜ ਗਈ ਅਤੇ ਗੱਡੀ ਦੇ ਵਿੱਚ ਸਵਾਰ ਸੀ, ਉਹਨਾਂ ਦੇ ਸੱਟਾਂ ਵੀ ਲੱਗੀਆਂ ਕਾਫੀ, ਗੱਡੀ ਦਾ ਵੀ ਕਾਫੀ ਨੁਕਸਾਨ ਹੋਇਆ ਜੀ।
ਗੱਡੀ ਵਿੱਚ ਕਿੰਨੇ ਜਣੇ ਸਵਾਰ ਸੀਗੇ?
ਹੋਣੇ 6-7 ਜਣੇ ਸਵਾਰ ਸੀ।
6-7 ਜਣੇ ਸੀਗੇ।
ਹਾਂਜੀ।
ਤੇ ਜਿਹੜਾ ਟਰੱਕ ਡਰਾਈਵਰ ਸੀ ਉਹ ਪੀਤੀ ਹੋਈ ਸੀ, ਉਹਨਾਂ ਦਾ ਕਹਿਣਾ ਜੀ ਸ਼ਰਾਬ ਪੀਤੀ ਹੋਈ ਸੀ।
ਨਹੀਂ, ਟਰੱਕ ਡਰਾਈਵਰ ਮੌਕੇ 'ਤੇ ਭੱਜ ਗਿਆ ਸੀ, ਸਾਨੂੰ ਮਿਲਿਆ ਨਹੀਂ ਜੀ ਫਿਰ।
ਉਹ ਕਹਿ ਰਹੇ, ਉਹ ਕਹਿੰਦੇ ਸੀ ਵੀ ਦੁਬਾਰਾ ਜਦੋਂ ਆਇਆ ਉਹਦੀ ਦਾਰੂ ਪੀਤੀ ਹੋਈ ਸੀ, ਵਿੱਚ ਬੈਠਾ ਪੀਂਦਾ ਸੀਗਾ, ਵਿੱਚ ਸ਼ਰਾਬ ਵੀ ਕਹਿੰਦੇ ਮਿਲੀ ਆ ਉਹਨਾਂ ਦੇ ਮੁਤਾਬਕ ਜੋ ਬੋਲੇ ਉਹ।
ਨਹੀਂ, ਫਿਰ ਸਾਡੇ ਜਾਂਦਿਆਂ ਤੋਂ ਤਾਂ ਮਿਲਿਆ ਨਹੀਂ ਨਾ ਜਿੱਦਾਂ।
ਜ਼ਖਮੀ ਜ਼ਿਆਦਾ ਹੋਏ ਇਹਨਾਂ ਦੇ ਜਿਹੜੇ ਸੀਗੇ ਕਿੰਨੇ?
ਨਾ। ਹਾਂ, ਜ਼ਖਮੀ ਜ਼ਿਆਦਾ ਹੋਏ। ਹਾਂਜੀ।
ਹੁਣ ਇਹਨਾਂ ਦਾ ਕੀ ਬਣਿਆ ਜੀ? ਟਰੱਕ ਵਾਲਾ ਤੁਹਾਡੇ ਹਿਰਾਸਤ ਲਿਆ ਕੇ ਫਰਾਰੀ ਹਾਲੇ?
ਹੁਣ ਇਹਨਾਂ ਦੀ ਰਾਜੀਨਾਮੇ ਦੀ ਦੇਖਦੇ ਹਾਂ, ਜੇ ਕੋਈ ਸੈਟਲਮੈਂਟ ਇਹਨਾਂ ਦਾ ਹੁੰਦਾ ਜੀ, ਜੇ ਨਾ ਹੋਇਆ ਫਿਰ ਕਾਰਵਾਈ ਕਰਾਂਗੇ ਜੀ।
ਇਹ ਟਰੱਕ ਕਿੱਥੋਂ ਆ ਰਿਹਾ ਸੀਗਾ, ਕਿੱਥੇ ਚੱਲਦਾ ਸੀ?
ਟਰੱਕ ਜਿੱਦਾਂ ਨਕੋਦਰ ਤੋਂ ਫਿਲੌਰ ਨੂੰ ਜਾਂਦਾ ਜੀ। ਹਾਂਜੀ ਹਾਂਜੀ।
ਕੋਈ ਗ੍ਰਿਫਤਾਰੀ ਹੋਈ ਜੀ?
ਨਹੀਂ, ਅਜੇ ਤਾਂ ਕੋਈ ਨਹੀਂ ਹੋਈ। ਠੀਕ ਹੈ।
ਹਾਂਜੀ ਸਰ, ਜਿਹੜਾ ਇਹ ਰਾਤੀ ਹਾਦਸਾ ਹੋਇਆ ਨੂਰਮਹਿਲ ਰੋਡ ਤੇ, ਇਹ ਬਾਰੇ ਸਾਨੂੰ ਥੋੜ੍ਹੀ ਜਾਣਕਾਰੀ ਦਿਓ ਕਿ ਕੀ ਹੋਇਆ ਤੇ ਕਿਵੇਂ ਹੋਇਆ?
ਹਾਂਜੀ ਸਰ। ਇਹ ਇੱਕ ਟਰੱਕ ਜਿੱਦਾਂ ਜਾਂਦਾ ਸੀ ਫਿਲੌਰ, ਨੂਰਮਹਿਲ ਤੋਂ ਫਿਲੌਰ ਨੂੰ, ਇਹ ਜਾਂਦਾ ਜਾਂਦਾ ਕਿਤੇ ਖਰਾਬ ਹੋ ਗਿਆ ਰਸਤੇ 'ਚ। ਰਸਤੇ 'ਚ ਖਰਾਬ ਹੋਣ ਨਾਲ ਅਤੇ ਉਹ ਰਸਤੇ ਦੇ ਗੱਭੇ ਜਿੱਦਾਂ ਸੜਕ 'ਚ ਰੁਕ ਗਿਆ।
ਪਿੱਛੋਂ ਟਾਟਾ ਸਫਾਰੀ ਇੱਕ ਗੱਡੀ ਆਈ ਅਤੇ ਉਹ ਜਿੱਦਾਂ ਨਕੋਦਰ ਤੋਂ ਕਹਿੰਦੇ ਮੱਥਾ ਟੇਕ ਕੇ ਆਏ, ਉਹਨਾਂ ਦੀ ਗੱਡੀ ਪਿੱਛੋਂ ਵਿੱਚ ਵੱਜ ਗਈ ਅਤੇ ਗੱਡੀ ਦੇ ਵਿੱਚ ਸਵਾਰ ਸੀ, ਉਹਨਾਂ ਦੇ ਸੱਟਾਂ ਵੀ ਲੱਗੀਆਂ ਕਾਫੀ, ਗੱਡੀ ਦਾ ਵੀ ਕਾਫੀ ਨੁਕਸਾਨ ਹੋਇਆ ਜੀ।
ਗੱਡੀ ਵਿੱਚ ਕਿੰਨੇ ਜਣੇ ਸਵਾਰ ਸੀਗੇ?
ਹੋਣੇ 6-7 ਜਣੇ ਸਵਾਰ ਸੀ।
6-7 ਜਣੇ ਸੀਗੇ।
ਹਾਂਜੀ।
ਤੇ ਜਿਹੜਾ ਟਰੱਕ ਡਰਾਈਵਰ ਸੀ ਉਹ ਪੀਤੀ ਹੋਈ ਸੀ, ਉਹ ਉਹਨਾਂ ਦਾ ਕਹਿਣਾ ਜੀ ਸ਼ਰਾਬ ਪੀਤੀ ਸੀ।
ਨਹੀਂ, ਟਰੱਕ ਡਰਾਈਵਰ ਮੌਕੇ 'ਤੇ ਭੱਜ ਗਿਆ ਸੀ, ਸਾਨੂੰ ਮਿਲਿਆ ਨਹੀਂ ਜੀ। ਫਿਰ
ਉਹ ਕਹਿੰਦੇ ਸੀ ਵੀ ਦੁਬਾਰਾ ਜਦੋਂ ਆਇਆ ਉਹਦੀ ਦਾਰੂ ਪੀਤੀ ਹੋਈ ਸੀ, ਵਿੱਚ ਬੈਠਾ ਪੀਂਦਾ ਸੀਗਾ, ਵਿੱਚ ਸ਼ਰਾਬ ਵੀ ਕਹਿੰਦੇ ਮਿਲੀ ਆ ਉਹਨਾਂ ਦੇ ਮੁਤਾਬਕ ਜੋ ਬੋਲੇ ਉਹ।
ਨਹੀਂ, ਫਿਰ ਸਾਡੇ ਜਾਂਦਿਆਂ ਤੋਂ ਤਾਂ ਮਿਲਿਆ ਨਹੀਂ ਨਾ ਜਿੱਦਾਂ।
ਜ਼ਖਮੀ ਜ਼ਿਆਦਾ ਹੋਏ ਇਹਨਾਂ ਦੇ ਜਿਹੜੇ ਸੀਗੇ ਕਿੰਨੇ?
ਨਾ। ਹਾਂ, ਜ਼ਖਮੀ ਜ਼ਿਆਦਾ ਹੋਏ। ਹਾਂਜੀ।
ਹੁਣ ਇਹਨਾਂ ਦਾ ਕੀ ਬਣਿਆ ਜੀ? ਟਰੱਕ ਵਾਲਾ ਤੁਹਾਡੇ ਹਿਰਾਸਤ ਲਿਆ ਕੇ ਫਰਾਰੀ ਹਾਲੇ?
ਹੁਣ ਇਹਨਾਂ ਦੀ ਰਾਜੀਨਾਮੇ ਦੀ ਦੇਖਦੇ ਹਾਂ, ਜੇ ਕੋਈ ਸੈਟਲਮੈਂਟ ਇਹਨਾਂ ਦਾ ਹੁੰਦਾ ਜੀ, ਜੇ ਨਾ ਹੋਇਆ ਫਿਰ ਕਾਰਵਾਈ ਕਰਾਂਗੇ ਜੀ।
ਇਹ ਟਰੱਕ ਕਿੱਥੋਂ ਆ ਰਿਹਾ ਸੀਗਾ, ਕਿੱਥੇ ਚੱਲਦਾ ਸੀ?
ਟਰੱਕ ਜਿੱਦਾਂ ਨਕੋਦਰ ਤੋਂ ਫਿਲੌਰ ਨੂੰ ਜਾਂਦਾ ਜੀ। ਹਾਂਜੀ ਹਾਂਜੀ।
ਕੋਈ ਗ੍ਰਿਫਤਾਰੀ ਹੋਈ ਸੀ?
ਨਹੀਂ, ਅਜੇ ਤਾਂ ਕੋਈ ਨਹੀਂ ਹੋਈ। ਠੀਕ ਹੈ।